ਅਨੈਕਸ ਵੀਰਾਂ ਦੇਖ ਲੈ ਸਾਰੇ ਦਰਸ਼ਕਾ ਦਾ ਬਸ ਸਾਰਾ ਸਵਾਗਤ ਹੈ ਮੈਂ ਤੁਹਾਡਾ ਰਿਸ਼ੀ ਕੁਮਰ ਹੁਸ਼ਿਆਰਪੁਰ ਤੋਂ ਸੋ ਅੱਜ ਹੁਸ਼ਿਆਰਪੁਰ ਦੇ ਵਿੱਚ ਪੂਰਵ ਕੈਬਨਿਟ ਮੰਤਰੀ ਵਿਧਾਇਕ ਐਮ ਐਲ ਏ ਹੁਸ਼ਿਆਰਪੁਰ ਭ੍ਰਮਸ਼ੰਕਰ ਜਿੰਪਾ ਜੀ ਦੀ ਮੌਜੂਦਗੀ ਦੇ ਵਿੱਚ ਕਾਂਗਰਸ ਦੇ ਇੱਕ ਵਾਰਡ ਦੇ ਜਿਹੜੇ ਰਾਸ਼ਿਦ ਨੇ ਕਾਉਂਸਲਰ ਨੇ ਉਹਨਾਂ ਨੇ ਅਜੋਇਨ ਕੀਤੀ ਹੈ ਆਮ ਆਦਮੀ ਪਾਰਟੀ ਆਓ ਦੇਖਦੇ ਆ ਤੁਹਾਨੂੰ ਦਿਖਾਉਂਦੇ ਆ ਤੇ ਗੱਲਬਾਤ ਕਰਾਂਗੇ ਭ੍ਰਮਸ਼ੰਕਰ ਜਿੰਪਾ ਜੀ ਦੇ ਨਾਲ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਵਿੱਚ ਬਲਵਿੰਦਰ ਸਿੰਘ ਜੀ ਇਹੜੇ ਕੇ ਵਾਰਡ ਨੰਬਰ 49 ਚੋਂ ਬੱਗਾ ਜੀ ਬੜਾ ਅਸਲ ਸੂਖਾ ਇਲਾਕੇ ਦੇ ਵਿੱਚ ਇਹਨਾਂ ਦੇ ਸਾਡੇ ਭਾਬੀ ਜੀ ਹੁਣ ਇੱਥੋਂ ਸ਼੍ਰੀਤਾ ਦੇਵੀ ਜੀ ਕੌਂਸਲਰ ਆ ਇਸ ਇਲਾਕੇ ਚੋਂ 2021 ਚ ਕੌਂਸਲਰ ਬਣੇ ਔਰ ਅੱਜ ਇਸ ਪਰਿਵਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਸ਼੍ਰੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਜਾ ਭਗਵਾਨ ਸਿੰਘ ਜੀ ਮਾਨ ਵੱਲੋਂ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਵੱਲੋਂ ਔਰ ਡਾਕਟਰ ਸੰਦੀਪ ਪਾੜੇ ਜੀ ਦੀ ਟੀਮ ਵੱਲੋਂ ਔਰ ਜਿਲ੍ਹਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੱਲੋਂ ਸਾਰਿਆਂ ਬੋਲਣ ਦਾ ਸਵਾਗਤ ਕਰਦਾ ਪਾਰਟੀ ਦੇ ਵਿੱਚ ਔਰ ਖਾਸ ਤੌਰ ਤੇ ਮੇਰੇ ਸਬਾੜ ਤੋਂ ਭੈਣ ਬਲਦੀਪ ਕੌਰ ਜੀ ਜਿਹੜੇ ਕਿ ਲਗਾਤਾਰ ਇਸ ਇਲਾਕੇ ਚੋਂ ਕੰਮ ਕਰਦੇ ਰਹੇ ਪਾਰਟੀ ਲਈ ਔਰ ਨਾਲ ਆਇਆ ਜੁਆਇਨਿੰਗ ਦੇ ਲਈ ਔਰ ਉਹਨਾਂ ਨਾਲ ਨਾਲ ਬਿੰਦੀ ਜੀ ਔਰ ਹੋਰ ਵੀ ਸਾਰੇ ਆਮ ਆਦਮੀ ਪਾਰਟੀ ਦੇ ਬਹੁਤ سارے ਕਾਰਜਕਰਤਾ ਹੋਊਗੇ ਔਰ ਨਾਲ ਨਾਲ ਮੇਅਰ ਸ੍ਰਿੰਦਰ ਕੁਮਾਰ ਛਿੰਦਾ ਜੀ ਜਿਹੜਾ ਪਹਿਲਾਂ ਗੱਲ ਕਰਕੇ ਆਏ ਹਟੇ ਆ ਔਰ ਭੈਣ ਪ੍ਰਵੀਨ ਸ਼ਾਹ ਜੀ ਜੀ ਸੀਨੀਅਰ ਡਿਪਟੀ ਮੇਅਰ ਆ ਮੁਖੀ ਰਾਮਜੀਤ ਜੁਵਾਨ ਸਾਹਿਬ ਤੇ ਇਤਰਾਮਜੀ ਕਾਲੇ ਭਾਜੀ ਸਾਡੇ ਕੌਂਸਲਰ ਸਹਿਮਾਨ ਸਾਡੇ ਸਾਥੀ ਅਸੀਂ ਇਕੱਠੇ ਅੱਜ ਆਫਿਸ ਵਿੱਚ ਸਾਰੇ ਕੌਂਸਲਰ 23 ਦੇ 23 24 ਕੌਂਸਲਰ ਅਸੀਂ ਇਕੱਠੇ ਹੋ ਕੇ ਅੱਜ ਮੀਟਿੰਗ ਕੀਤੀ ਆ ਪਾਰਟੀ ਦੇ ਇਲੈਕਸ਼ਨ ਸੰਬੰਧ ਦੇ ਵਿੱਚ ਔਰ ਸਾਰਿਆਂ ਨੇ ਇੱਕਜੁੱਟ ਹੋ ਕੇ ਇਲੈਕਸ਼ਨ ਲੜਨ ਦੇ ਤਿੰਨ ਵਾਰਾਂ ਦਾ ਇਲੈਕਸ਼ਨ ਹੈ ਵਾਰਡ ਨੰਬਰ 6 75 ਦਾ ਉਹਨੂੰ ਅਸੀਂ ਲੜ ਰਹੇ ਹਾਂ ਇਕੱਠੇ ਹੋ ਕੇ ਔਰ ਜਨਤਾ ਦਾ ਬਹੁਤ ਪਿਆਰ ਮਿਲ ਰਿਹਾ ਜਿੱਦਾਂ ਅਸੀਂ ਪੰਜਾਬ ਚ ਹੁਣ ਇਸ ਨੂੰ ਚਾਰ ਵਿਧਾਨ ਸਭਾ ਚ ਤਿੰਨ ਵਿਧਾਨ ਸਭਾ ਅਸੀਂ ਜਿਤਨੀਆਂ ਰਹੀਆਂ ਇੱਕ ਵਿਧਾਨ ਸਭਾ ਵੀ ਥੋੜਾ ਇੱਕ ਕੈਂਡੀਡੇਟ ਕਿਉਂਕਿ ਪਾਰਟੀ ਦੇ ਵਿੱਚੋਂ ਖੜਾ ਹੋਇਆ ਸੀ ਉਸ ਦਾ ਕਿ ਨੁਕਸਾਨ ਹੋਇਆ ਤਾਂ ਪੰਜਾਬ ਦੀ ਜਨਤਾ ਨੇ ਤਕਰੀਬਨ ਮੈਂ ਕਹਿ ਸਕਦਾ ਸਾਡੇ ਕਾਂਗਰਸ ਵੇਲੇ 92 تن 95 ਦੇ ਕਰੀਬ ਐਮ ਐਲ اے ਸਵਿਨੇ ਸਾਡੇ ਕੋਲ ਆ ਗਏ ਆ ਸੋ ਬਹੁਤ ਬਹੁਤ ਸਾਰੇ ਸਾਥੀਆਂ ਦਾ ਮਹੱਲਾ ਨਿਵਾਸੀਆਂ ਦਾ ਇਹਨਾਂ ਦੇ ਪਰਿਵਾਰ ਦਾ ਬਲਵਿੰਦਰ ਭਾਈ ਦੇ ਫਾਦਰ ਸਾਹਿਬ ਖੜੇ ਆ ਔਰ ਜਿੰਨੇ ਇਲਾਕੇ ਦੇ ਨਿਵਾਸੀ ਮੇਰੀ ਮਾ ਮਾਵਾ ਭੈਣਾ ਔਰ ਸਾਰਿਆਂ ਨੇ ਸਵਾਗਤ ਕੀਤਾ ਇਸ ਗੱਲ ਦਾ ਕਿ ਇਲਾਕੇ ਦੇ ਡਿਵੈਲਪਮੈਂਟ ਦੇ ਲਈ ਅਸੀਂ ਰਲ ਕੇ ਪਹਿਲਾਂ ਵੀ ਕੰਮ ਕਰਦਾ ਰਹੇ ਆ ਹੋਰ ਵੀ ਡਟ ਕੇ ਜਿਹੜਾ ਹੈਗਾ ਜਿਹਦਾ ਮੇਰ ਸਾਹਿਬ ਨੇ ਗੱਲ ਕਹੀ ਆ ਇਸ ਇਲਾਕੇ ਦੀ ਲਈ ਸਭ ਕੁਝ ਕਰਦੇ ਰਵਾਂਗੇ ਜੋ ਜੋ ਇਸ ਇਲਾਕੇ ਨੂੰ ਚਾਹੀਦਾ ਹੋਊਗਾ ਕਿਰ ਕਿਸ ਪਾਰਟੀ ਦੇ ਰਹੇ ਆਇਆ ਹੈ ਇਹ ਕਾਂਗਰਸ ਪਾਰਟੀ ਛੱਡ ਗਿਆ ਅੱਜ ਬਹੁਤ بڑا ਫੈਸਲਾ ਹੈ ਇਹਨਾਂ ਦਾ ਔਰ ਦੇਖੋ ਫੈਸਲੇ ਜ਼ਿੰਦਗੀ 'ਚ ਲੈਣੇ ਪੈਂਦੇ ਆ ਮੈਂ ਫੈਸਲਾ ਲਿਆ ਸੀ ਕਾਂਗਰਸ ਪਾਰਟੀ ਛੱਡ ਕੇ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ ਸੀ ਉਸ ਲਈ ਕੌਂਸਲਰ ਦਾ ਔਰ ਦੇਖੋ ਪ੍ਰਮਾਤਮਾ ਨੇ ਸਾਰੀ ਜਨਤਾ ਨੇ ਮਨ ਮੌਕਾ ਦਿੱਤਾ ਸੇਵਾ ਦਾ ਉਸ ਮਾਲਕ ਦੀ ਕਿਰਪਾ ਦੇ ਨਾਲ ਮੌਕਾ ਮਿਲਦਾ ਹੈ ਬਤੌਰ ਅ ਬੀਤ 2.5 ਸਾਲ ਲਗਾਤਾਰ ਆਮ ਆਦਮੀ ਪਾਰਟੀ ਨੇ ਚਾਰ ਪੰਜ بڑے ਮਹੱਤਵਾਂ ਦੇ ਮੌਕਾ ਸੇਵਾ ਕਰਨ ਦਾ ਦਿੱਤਾ ਸੋ ਇਹ ਜਿਹੜੇ ਫੈਸਲੇ ਅਸੀਂ ਵੀ ਕਰਦੇ ਹਾਂ ਪ੍ਰਮਾਤਮਾ ਵੀ ਉਹ ਤੋਂ ਸਾਡੀ ਸਮਝ ਨੋਦਾਂ ਦਾ ਬਣਾ ਦਿੰਦਾ ਜਿੱਦਾਂ ਅਸੀਂ ਫੈਸਲਾ ਕਰਨਾ ਹੁੰਦਾ ਸੋ ਆਪਣੇ ਵੱਲੋਂ ਇਸ ਪਰਿਵਾਰ ਦਾ ਸਾਰੇ ਦਾ ਧੰਨਵਾਦ ਵੀ ਕਰਦਾ ਆਮ ਆਦਮੀ ਪਾਰਟੀ ਕੋਲੋਂ ਔਰ ਇਹਨਾਂ ਦਾ ਸਵਾਗਤ ਵੀ ਕਰਦਾ ਪਰ ਜੋਰ ਸਵਾਗਤ ਕਰਦਾ ਹੈ ਇਹਨਾਂ ਦਾ ਮੈਂ ਸੁਨੀਤਾ ਵਾਗਾ ਬਾਡ ਨੰਬਰ 49 ਤੋਂ ਸਰ ਅੱਜ ਅਸੀਂ ਕਾਂਗਰਸ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਇਸ ਕਰਕੇ ਕਰਨ ਵਾਲੇ ਪਏ ਆ ਕੋਈ ਕੰਮ ਨਹੀਂ ਹੋਇਆ ਹੈਗਾ ਇਸ ਕਰਕੇ ਅਸੀਂ ਆਪਣੇ ਵਾਰਡ ਦੇ ਤਰੱਕੀ ਵਾਸਤੇ ਅਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਤੇ ਇਹਨਾਂ ਤੋਂ ਵੀ ਪੂਰੀ ਉਮੀਦ ਹੈ ਕਿ ਇਹ ਸਾਡਾ ਵਾਰਡ ਦਾ ਕੰਮ ਜ਼ਰੂਰ ਕਰਨਗੇ ਧੰਨਵਾਦ ਕਿੰਨੇ ਚਿਰ ਹੋ ਗਿਆ ਤੁਸੀਂ ਕਾਂਗਰਸ ਪਾਰਟੀ ਨਾਲ ਜੁੜਿਆ ਹਾਂ ਜੀ ਸਰ ਕਾਂਗਰਸ ਪਾਰਟੀ ਨਾਲ ਸਾਨੂੰ ਹੋ ਤਾਂ ਕਾਫੀ ਟਾਈਮ ਗਿਆ ਪਰ ਅਸੀਂ ਇਲੈਕਸ਼ਨ ਜਦੋਂ ਜਿੱਤੇ ਆ ਉਹਦੇ ਨਾਲ ਉਸ ਟਮ ਸੀਗੇ ਐਮਸੀ ਬਣਿਆ ਕਾਂਗਰਸ ਤੋਂ ਕੀ ਤੁਸੀਂ ਇਹ ਕੰਮ ਨਹੀਂ ਹੋ ਰਹੀ ਤਾਂ ਕਰਕੇ ਪਰ ਜੁਆਇਨ ਕਰ ਰਹੇ ਆ ਹਾਂ ਸਰ ਕੰਮ ਤਾਂ ਪਹਿਲਾਂ ਨਹੀਂ ਸੀ ਇਹ ਥੋੜੇ ਬਤੇ ਹੋਏ ਸੀਗੇ ਕੁਝ ਰਹਿ ਗਏ ਆ ਹੁਣ ਇਹਨਾਂ ਤੋਂ ਆਸ ਕਰਦੇ ਆ ਕਿ ਇਹ ਸਾਡੇ ਕੰਮ ਜਰੂਰ ਕਰਵਾਣਗੇ ਜੋ ਤੁਸੀਂ ਐਮਸੀ ਬਣਿਆ ਉਹਨੂੰ ਕਾਂਗਰਸ ਸਰਕਾਰ ਸੀਗੀ ਹਾਂਜੀ ਹਾਂਜੀ ਸਰ ਸਾਡੀ ਉਦੋਂ ਸਰਕਾਰ ਨੂੰ ਸੁਣਵਾਈ ਨਹੀਂ ਹੋਈ ਨੀ ਨਹੀਂ ਨਹੀਂ ਸਰ ਸੁਣਵਾਈ ਤਾਂ ਸੀ ਕੰਮ ਵੀ ਥੋੜੇ ਬਤੇ ਹੋਏ ਸੀਗੇ ਬਾਕੀ ਕੁਛ ਰਹਿ ਗਿਆ ਹੁਣ ਇਸ ਪਾਰਟੀ ਚ ਰਹਿ ਕੇ ਅਸੀਂ ਕੰਮ ਕਰਵਾ ਰਹੇ ਹਾਂ ਮੈਂ ਸਮਝਦਾ ਵੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ 25 ਸਾਲ ਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ 600 ਯੂਨਿਟ ਬਿਜਨਸ ਆਫ ਜਿਹਨੇ ਲੋਕ ਬੈਠੇ ਆ ਕੋਈ ਜਿਹੜੇ ਸਾਰਿਆਂ ਲੋਕ ਪੱਖੀ ਨੀਤੀਆਂ ਦੇਖ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕੀਤੀ ਹੈ ਔਰ ਮੈਂ ਸੋਚਦਾ ਵੀ ਅੱਜ ਜਿਹੜੀ ਇਹਨਾਂ ਦੇ ਜੁਆਇਨਿੰਗ ਹੈ ਇੱਥੇ ਸਾਡੇ ਇਸ ਚ ਇਹ ਇਲੈਕਸ਼ਨਸ ਲਈ ਬਹੁਤ ਇੰਪੋਰਟੈਂਟ ਹੈ ਔਰ ਅੱਜ ਮੈਂ ਕਹਿ ਸਕਦਾ ਇਹ ਜਿਹੜੇ ਬੰਦੇ ਆ ਤੇ ਬੜੀਆਂ ਬੜੀਆਂ ਗੱਲਾਂ ਕਰਦੇ ਉਹਨਾਂ ਦੇ ਉੱਤੇ ਜਿਹੜੀ ਅੱਜ ਜਿਹੜੀ ਉਹਦਾ ਜੁਆਇਨ ਕਰਨਾ ਬੰਬ ਬਣ ਕੇ ਉਹਨਾਂ ਦੇ ਉੱਤੇ ਡਿਗੇਗਾ ਕਿਉਂਕਿ ਮੌਜੂਦਾ ਕੌਂਸਲ ਸਾਡੇ ਯਾਗੀ ਆ ਤੁਸੀਂ ਤਾਂ ਬੱਕਾ ਜਿਹਨੇ ਜੁਆਇਨ ਕੀਤਾ